ਪੰਜਾਬ ਦੀ ਧਰਤੀ, 1990 ਦੇ ਦਹਾਕੇ ਦਾ ਉਹ ਦੌਰ ਜਦੋਂ ਹਵਾਵਾਂ ਵਿੱਚ ਬਾਰੂਦ ਦੀ ਗੰਧ ਘੁਲੀ ਹੋਈ ਸੀ ਅਤੇ ਹਰ ਦਿਨ ਇੱਕ ਨਵੀਂ ਸਵੇਰ ਦੀ ਥਾਂ ਇੱਕ ਨਵੇਂ ਡਰ ਨਾਲ ਚੜ੍ਹਦਾ ਸੀ। ਇਹ ਉਹ ਸਮਾਂ ਸੀ ਜਦੋਂ ਇੱਕ ਦਹਾਕੇ ਤੋਂ ਚੱਲੀ ਖਾੜਕੂ ਲਹਿਰ ਆਪਣੇ ਆਖਰੀ ਸਾਹ ਗਿਣ ਰਹੀ ਸੀ ਅਤੇ ਸਰਕਾਰੀ ਤੰਤਰ ਦੀ ਪਕੜ ਲੋਹੇ ਵਾਂਗ ਮਜ਼ਬੂਤ ਹੋ ਚੁੱਕੀ ਸੀ। ਇਸੇ ਗੜਬੜ ਅਤੇ ਬੇਯਕੀਨੀ ਦੇ ਮਾਹੌਲ ਵਿੱਚ ਇੱਕ 17 ਸਾਲਾਂ ਦਾ ਨੌਜਵਾਨ ਸੀ, ਜਿਸ ਦੀਆਂ ਅੱਖਾਂ ਵਿੱਚ ਡਰ ਨਹੀਂ, ਸਗੋਂ ਇੱਕ ਅਜੀਬ ਜਿਹਾ ਜਜ਼ਬਾ ਸੀ। ਇੱਕ ਅਜਿਹਾ ਨੌਜਵਾਨ ਜਿਸ ਨੇ ਸਕੂਲ ਦੀਆਂ ਕਿਤਾਬਾਂ ਛੱਡ ਕੇ ਹਥਿਆਰਾਂ ਨਾਲ ਨਾਤਾ ਜੋੜ ਲਿਆ ਸੀ। ਇੱਕ ਅਜਿਹਾ ਯੋਧਾ ਜਿਸ ਦਾ ਨਾਮ ਸੁਣ ਕੇ ਵੱਡੇ ਵੱਡੇ ਪੁਲਿਸ ਅਫਸਰਾਂ ਦੇ ਪਸੀਨੇ ਛੁੱਟ ਜਾਂਦੇ ਸਨ। ਕੌਣ ਸੀ ਉਹ? ਕੀ ਕਹਾਣੀ ਸੀ ਉਸ ਦੀ? ਕਿਉਂ ਇੱਕ ਛੋਟੀ ਉਮਰ ਦਾ ਮੁੰਡਾ, ਜਿਸ ਦੇ ਖੇਡਣ ਮੱਲਣ ਦੇ ਦਿਨ ਸਨ, ਸੰਘਰਸ਼ ਦੇ ਉਸ ਖਤਰਨਾਕ ਰਾਹ ਤੇ ਤੁਰ ਪਿਆ ਜਿੱਥੇ ਹਰ ਮੋੜ ਤੇ ਮੌਤ ਉਸ ਦੇ ਇੰਤਜ਼ਾਰ ਕਰ ਰਹੀ ਸੀ? ਅੱਜ ਅਸੀਂ ਉਸੇ ਨਿਡਰ ਯੋਧੇ Bhai Amrik Singh Biru ਦੀ ਗੱਲ ਕਰਾਂਗੇ, ਜਿਸ ਨੇ ਸਿਰਫ 17 ਸਾਲ ਦੀ ਉਮਰ ਵਿੱਚ ਸ਼ਹਾਦਤ ਦਾ ਜਾਮ ਪੀਤਾ ਅਤੇ ਇਤਿਹਾਸ ਦੇ ਪੰਨਿਆਂ ਤੇ ਆਪਣਾ ਨਾਂ ਹਮੇਸ਼ਾ ਲਈ ਦਰਜ ਕਰਵਾ ਗਿਆ। ਇੱਕ ਯੋਧੇ ਦਾ ਜਨਮ ਅਤੇ ਉਸ ਦੌਰ ਦਾ ਪੰਜਾਬ। Bhai Amrik Singh Biru ਦੀ ਕਹਾਣੀ ਨੂੰ ਸਮਝਣ ਲਈ ਸਾਨੂੰ ਪਹਿਲਾਂ ਉਸ ਦੌਰ ਦੇ ਪੰਜਾਬ ਨੂੰ ਸਮਝਣਾ ਪਵੇਗਾ। 1984 ਦੇ ਘੱਲੂਘਾਰੇ ਨੇ ਪੰਜਾਬ ਦੇ ਮਨ ਤੇ ਅਜਿਹੇ ਜ਼ਖਮ ਛੱਡੇ ਸਨ ਜੋ ਅਜੇ ਤੱਕ ਭਰੇ ਨਹੀਂ ਸਨ। ਇਸੇ ਘਟਨਾ ਤੋਂ ਬਾਅਦ ਪੰਜਾਬ ਵਿੱਚ ਨੌਜਵਾਨਾਂ ਦੀ ਇੱਕ ਅਜਿਹੀ ਪੀੜ੍ਹੀ ਪੈਦਾ ਹੋਈ ਜਿਸ ਨੇ ਹੋਸ਼ ਸੰਭਾਲਦਿਆਂ ਹੀ ਆਪਣੇ ਆਲੇ-ਦੁਆਲੇ ਸਰਕਾਰੀ ਦਮਨ ਅਤੇ ਹਥਿਆਰਬੰਦ ਸੰਘਰਸ਼ ਦਾ ਮਾਹੌਲ ਦੇਖਿਆ। ਇਸੇ ਪੀੜ੍ਹੀ ਦੇ ਇੱਕ ਪ੍ਰਤੀਕ ਸਨ ਭਾਈ ਅਮਰੀਕ ਸਿੰਘ ਬੀਰੂ। ਉਹਨਾਂ ਦਾ ਜਨਮ 1976 ਵਿੱਚ Mansa ਜ਼ਿਲ੍ਹੇ ਦੇ ਪਿੰਡ ਖਾਰਾ ਵਿਖੇ ਪਿਤਾ ਵਜ਼ੀਰ ਸਿੰਘ ਅਤੇ ਮਾਤਾ ਜਗਮੇਲ ਕੌਰ ਦੇ ਘਰ ਹੋਇਆ। ਉਹ ਚਾਰ ਭਰਾਵਾਂ ਵਿੱਚੋਂ ਸਭ ਤੋਂ ਛੋਟੇ ਸਨ ਅਤੇ ਪਰਿਵਾਰ ਦੇ ਲਾਡਲੇ ਸਨ। ਉਹਨਾਂ ਦਾ ਬਚਪਨ ਆਮ ਪੇਂਡੂ ਬੱਚਿਆਂ ਵਰਗਾ ਹੀ ਸੀ, ਪਰ ਉਹਨਾਂ ਦੇ ਘਰ ਦਾ ਮਾਹੌਲ ਆਮ ਨਹੀਂ ਸੀ। ਉਹਨਾਂ ਦੇ ਇੱਕ ਵੱਡੇ ਭਰਾ ਭਾਈ ਦਰਸ਼ਨ ਸਿੰਘ Sikh Student Federation ਦੇ ਸੇਵਾਦਾਰ ਸਨ। ਇਸ ਕਾਰਨ Khadku Lehar ਨਾਲ ਜੁੜੇ ਸਿੰਘਾਂ ਦਾ ਉਹਨਾਂ ਦੇ ਘਰ ਆਉਣਾ ਜਾਣਾ ਲੱਗਾ ਰਹਿੰਦਾ ਸੀ। ਬਾਲ ਅਮਰੀਕ ਸਿੰਘ ਇਹਨਾਂ ਯੋਧਿਆਂ ਦੀਆਂ ਗੱਲਾਂ ਸੁਣਦੇ, ਇਹਨਾਂ ਦੇ ਹੌਸਲੇ ਅਤੇ ਜਜ਼ਬੇ ਨੂੰ ਦੇਖਦੇ ਅਤੇ ਹੌਲੀ-ਹੌਲੀ ਉਹਨਾਂ ਦੇ ਬਾਲ ਮਨ ਤੇ ਇਸ ਸੰਘਰਸ਼ ਦਾ ਡੂੰਘਾ ਅਸਰ ਹੋਣ ਲੱਗਾ। ਜਦੋਂ ਉਹ ਸਿਰਫ ਸੱਤਵੀਂ ਜਮਾਤ ਵਿੱਚ ਪੜ੍ਹਦੇ ਸਨ, ਉਹਨਾਂ ਨੇ ਸਥਾਨਕ ਸਿੰਘਾਂ ਨਾਲ ਮਿਲ ਕੇ ਛੋਟੀਆਂ-ਮੋਟੀਆਂ ਕਾਰਵਾਈਆਂ ਵਿੱਚ ਹਿੱਸਾ ਲੈਣਾ ਸ਼ੁਰੂ ਕਰ ਦਿੱਤਾ। ਪਰਿਵਾਰ ਨੇ ਉਹਨਾਂ ਦੀ ਛੋਟੀ ਉਮਰ ਦੇਖ ਕੇ ਉਹਨਾਂ ਨੂੰ ਰੋਕਣ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਜਿਸ ਦੇ ਦਿਲ ਵਿੱਚ ਕੌਮ ਦਾ ਦਰਦ ਵਸ ਜਾਵੇ, ਉਸ ਨੂੰ ਦੁਨੀਆ ਦੀ ਕੋਈ ਤਾਕਤ ਨਹੀਂ ਰੋਕ ਸਕਦੀ। Babbar Khalsa ਅਤੇ ਮਾਲਵੇ ਦਾ ਸ਼ੇਰ। ਜਵਾਨੀ ਵਿੱਚ ਪੈਰ ਰੱਖਦਿਆਂ ਹੀ ਭਾਈ ਅਮਰੀਕ ਸਿੰਘ ਬੀਰੂ ਨੇ ਖਾੜਕੂ ਲਹਿਰ ਦੀ ਸਭ ਤੋਂ ਅਨੁਸ਼ਾਸਿਤ ਅਤੇ ਸਿਧਾਂਤਕ ਜਥੇਬੰਦੀ Babbar Khalsa ਇੰਟਰਨੈਸ਼ਨਲ ਵਿੱਚ ਸ਼ਮੂਲੀਅਤ ਕਰ ਲਈ। ਇਹ ਉਹ ਸਮਾਂ ਸੀ ਜਦੋਂ ਲਹਿਰ ਆਪਣੇ ਆਖਰੀ ਪੜਾਅ ਤੇ ਸੀ। ਜਥੇਬੰਦੀ ਦੇ ਵੱਡੇ ਵੱਡੇ ਆਗੂ ਜਾਂ ਤਾਂ ਸ਼ਹੀਦ ਹੋ ਚੁੱਕੇ ਸਨ ਜਾਂ ਫੜੇ ਜਾ ਚੁੱਕੇ ਸਨ, ਪਰ ਭਾਈ ਅਮਰੀਕ ਸਿੰਘ ਬੀਰੂ ਵਰਗੇ ਨੌਜਵਾਨ ਯੋਧਿਆਂ ਦੇ ਹੌਸਲੇ ਅਜੇ ਵੀ ਬੁਲੰਦ ਸਨ।
ਉਹਨਾਂ ਨੇ ਆਪਣੇ ਸਾਥੀਆਂ Bhai Balwinder Singh Bullet ਬੱਬਰ, ਭਾਈ ਕੁੱਕਰ ਸਿੰਘ ਬੱਬਰ ਅਤੇ ਭਾਈ ਨਿਹਾਲ ਸਿੰਘ ਬਰਨਾਲਾ ਬੱਬਰ ਨਾਲ ਮਿਲ ਕੇ ਮਾਲਵਾ ਖੇਤਰ ਵਿੱਚ ਕਈ ਵੱਡੀਆਂ ਕਾਰਵਾਈਆਂ ਨੂੰ ਅੰਜਾਮ ਦਿੱਤਾ। ਇਹਨਾਂ ਵਿੱਚੋਂ ਇੱਕ ਮਸ਼ਹੂਰ ਘਟਨਾ ਹੋਰਲੇ ਪਿੰਡ ਦੇ ਮੁਕਾਬਲੇ ਦੀ ਹੈ, ਜਿੱਥੇ ਇਹਨਾਂ ਸਿੰਘਾਂ ਨੇ ਨਾ ਸਿਰਫ ਸੁਰੱਖਿਆ ਬਲਾਂ ਨੂੰ ਹਰਾਇਆ, ਸਗੋਂ ਉਹਨਾਂ ਦੇ ਹਥਿਆਰ ਵੀ ਖੋਹ ਕੇ ਲੈ ਗਏ। ਇਸ ਘਟਨਾ ਨੇ ਪੂਰੇ ਪੁਲਿਸ ਮਹਿਕਮੇ ਨੂੰ ਹਿਲਾ ਕੇ ਰੱਖ ਦਿੱਤਾ ਅਤੇ ਭਾਈ ਬੀਰੂ ਦਾ ਨਾਮ ਖਾੜਕੂ ਹਲਕਿਆਂ ਵਿੱਚ ਮਸ਼ਹੂਰ ਹੋ ਗਿਆ। ਪੰਜਾਬ ਪੁਲਿਸ ਉਹਨਾਂ ਨੂੰ ਫੜਨ ਲਈ ਪਾਗਲ ਹੋਈ ਪਈ ਸੀ। ਜਦੋਂ ਸਿੱਧੇ ਤਰੀਕੇ ਨਾਲ ਉਹ ਉਹਨਾਂ ਨੂੰ ਫੜ ਨਾ ਸਕੇ, ਤਾਂ ਉਹਨਾਂ ਨੇ ਉਹਨਾਂ ਦੇ ਪਰਿਵਾਰ ਤੇ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ। ਪੰਥਕ ਸਰੋਤਾਂ ਅਨੁਸਾਰ ਪੁਲਿਸ ਨੇ ਉਹਨਾਂ ਦੇ ਬਜ਼ੁਰਗ ਮਾਤਾ-ਪਿਤਾ ਨੂੰ ਗ੍ਰਿਫਤਾਰ ਕਰ ਲਿਆ ਅਤੇ ਉਹਨਾਂ ਤੇ ਤਸ਼ੱਦਦ ਕੀਤਾ ਤਾਂ ਕਿ ਭਾਈ ਸਾਹਿਬ ਆਤਮ ਸਮਰਪਣ ਕਰ ਦੇਣ, ਪਰ ਪਿੰਡ ਦੀ ਪੰਚਾਇਤ ਦੇ ਦਖਲ ਤੋਂ ਬਾਅਦ ਉਹਨਾਂ ਨੂੰ ਛੱਡ ਦਿੱਤਾ ਗਿਆ। ਇਹ ਘਟਨਾਵਾਂ ਭਾਈ ਸਾਹਿਬ ਦੇ ਸੰਘਰਸ਼ ਨੂੰ ਹੋਰ ਵੀ ਮਜ਼ਬੂਤ ਕਰ ਰਹੀਆਂ ਸਨ। 1993 ਦੇ ਸ਼ੁਰੂ ਤੱਕ ਪੰਜਾਬ ਵਿੱਚ ਸੁਰੱਖਿਆ ਬਲਾਂ ਦਾ ਦਬਾਅ ਬਹੁਤ ਜ਼ਿਆਦਾ ਵੱਧ ਗਿਆ ਸੀ। ਆਪਰੇਸ਼ਨ ਰਕਸ਼ਕ ਵਰਗੀਆਂ ਕਾਰਵਾਈਆਂ ਨੇ ਸਿੰਘਾਂ ਲਈ ਪੰਜਾਬ ਵਿੱਚ ਰਹਿਣਾ ਅਤੇ ਕਾਰਵਾਈ ਕਰਨਾ ਲਗਭਗ ਅਸੰਭਵ ਬਣਾ ਦਿੱਤਾ ਸੀ। ਇਸ ਕਾਰਨ Bhai Amrik Singh Biru ਅਤੇ ਉਹਨਾਂ ਦੇ ਸਾਥੀਆਂ ਨੇ ਆਪਣਾ ਟਿਕਾਣਾ ਬਦਲ ਕੇ ਗੁਆਂਢੀ ਰਾਜ ਹਰਿਆਣਾ ਵਿੱਚ ਜਾਣ ਦਾ ਫੈਸਲਾ ਕੀਤਾ, ਪਰ ਕਿਸਮਤ ਨੂੰ ਕੁਝ ਹੋਰ ਹੀ ਮਨਜ਼ੂਰ ਸੀ। ਮਾਰਚ 1993 ਵਿੱਚ ਹਰਿਆਣੇ ਦੇ ਗਸਵਾਨ ਪਿੰਡ ਵਿੱਚ ਸ਼ੇਰਾ ਨਾਮ ਦੇ ਇੱਕ ਮੁਖਬਰ ਨੇ ਪੈਸੇ ਦੇ ਲਾਲਚ ਵਿੱਚ ਪੁਲਿਸ ਨੂੰ ਸਿੰਘਾਂ ਦੀ ਸੂਹ ਦੇ ਦਿੱਤੀ। ਪੁਲਿਸ ਨੇ ਚਾਰੇ ਪਾਸਿਓਂ ਘੇਰਾ ਪਾ ਲਿਆ ਅਤੇ ਇੱਕ ਭਿਆਨਕ ਮੁਕਾਬਲਾ ਸ਼ੁਰੂ ਹੋ ਗਿਆ। ਇਸ ਮੁਕਾਬਲੇ ਵਿੱਚ Babbar Khalsa ਦੇ ਮਹਾਨ ਜਰਨੈਲ Bhai Balwinder Singh Bullet ਆਪਣੇ ਦੋ ਹੋਰ ਸਾਥੀਆਂ ਸਮੇਤ ਸ਼ਹਾਦਤ ਪ੍ਰਾਪਤ ਕਰ ਗਏ। ਇਸ ਘਟਨਾ ਨੇ ਭਾਈ ਅਮਰੀਕ ਸਿੰਘ ਬੀਰੂ ਨੂੰ ਅੰਦਰੋਂ ਤੋੜ ਕੇ ਰੱਖ ਦਿੱਤਾ। ਆਪਣੇ ਜਿਗਰੀ ਸਾਥੀਆਂ ਅਤੇ ਆਪਣੇ ਆਗੂ ਨੂੰ ਗਵਾਉਣ ਦਾ ਦਰਦ ਬਹੁਤ ਵੱਡਾ ਸੀ, ਪਰ ਉਹ ਹੌਸਲਾ ਨਹੀਂ ਹਾਰੇ। Bhai Balwinder Singh Bullet ਦੇ ਹੁਕਮ ਤੇ ਉਹ ਅਤੇ ਭਾਈ ਨਿਹਾਲ ਸਿੰਘ ਬਰਨਾਲਾ ਉਸ ਘੇਰੇ ਵਿੱਚੋਂ ਬਚ ਨਿਕਲਣ ਵਿੱਚ ਕਾਮਯਾਬ ਹੋ ਗਏ। ਇਹ ਘਟਨਾ ਦਰਸਾਉਂਦੀ ਹੈ ਕਿ ਲਹਿਰ ਹੁਣ ਮੁਖਬਰੀ ਅਤੇ ਅੰਦਰੂਨੀ ਧੋਖੇ ਦਾ ਸ਼ਿਕਾਰ ਹੋ ਰਹੀ ਸੀ। ਭਾਈ ਅਮਰੀਕ ਸਿੰਘ ਬੀਰੂ ਦੇ ਆਖਰੀ ਦਿਨਾਂ ਨੂੰ ਸਮਝਣ ਲਈ ਸਾਨੂੰ ਉਸ ਸਮੇਂ ਦੇ ਇੱਕ ਹੋਰ ਕੌੜੇ ਸੱਚ ਨੂੰ ਜਾਣਨਾ ਪਵੇਗਾ ਅਤੇ ਉਹ ਸੱਚ ਸੀ ਝੂਠੇ ਪੁਲਿਸ ਮੁਕਾਬਲਿਆਂ ਦਾ। ਇਹ ਉਹ ਦੌਰ ਸੀ ਜਦੋਂ ਮਨੁੱਖੀ ਅਧਿਕਾਰਾਂ ਦਾ ਘਾਣ ਆਮ ਗੱਲ ਹੋ ਗਈ ਸੀ। ਹਿਊਮਨ ਰਾਈਟਸ ਵਾਚ ਅਤੇ ਐਮਨੈਸਟੀ ਇੰਟਰਨੈਸ਼ਨਲ ਵਰਗੀਆਂ ਅੰਤਰਰਾਸ਼ਟਰੀ ਸੰਸਥਾਵਾਂ ਦੀਆਂ ਰਿਪੋਰਟਾਂ ਦੱਸਦੀਆਂ ਹਨ ਕਿ ਉਸ ਸਮੇਂ ਪੰਜਾਬ ਪੁਲਿਸ ਦੁਆਰਾ ਹਜ਼ਾਰਾਂ ਸਿੱਖ ਨੌਜਵਾਨਾਂ ਨੂੰ ਘਰਾਂ ਤੋਂ ਚੁੱਕਿਆ ਜਾਂਦਾ, ਉਹਨਾਂ ਤੇ ਅਮਨੁੱਖੀ ਤਸ਼ੱਦਦ ਕੀਤਾ ਜਾਂਦਾ ਅਤੇ ਫਿਰ ਉਹਨਾਂ ਨੂੰ ਇੱਕ ਬਨਾਵਟੀ ਮੁਕਾਬਲੇ ਵਿੱਚ ਮਾਰ ਕੇ ਅਣਪਛਾਣਿਆ ਅੱਤਵਾਦੀ ਕਰਾਰ ਦੇ ਦਿੱਤਾ ਜਾਂਦਾ। ਮਨੁੱਖੀ ਅਧਿਕਾਰ ਕਾਰਜਕਰਤਾ ਜਸਵੰਤ ਸਿੰਘ ਖਾਲੜਾ ਨੇ ਅਜਿਹੀਆਂ ਹਜ਼ਾਰਾਂ ਲਾਵਾਰਿਸ ਲਾਸ਼ਾਂ ਦੇ ਗੁਪਤ ਸੰਸਕਾਰ ਦਾ ਪਰਦਾਫਾਸ਼ ਕੀਤਾ ਸੀ, ਜਿਸ ਦੀ ਕੀਮਤ ਉਹਨਾਂ ਨੇ ਆਪਣੀ ਜਾਨ ਦੇ ਕੇ ਚੁਕਾਉਣੀ ਪਈ ਸੀ। ਪਿਛਲੇ ਕੁਝ ਸਾਲਾਂ ਵਿੱਚ ਭਾਰਤ ਦੀਆਂ ਅਦਾਲਤਾਂ ਨੇ ਵੀ ਖੁਦ 1993 ਵਿੱਚ ਹੋਏ ਕਈ ਅਜਿਹੇ ਝੂਠੇ ਮੁਕਾਬਲਿਆਂ ਦੇ ਮਾਮਲੇ ਵਿੱਚ ਸੀਨੀਅਰ ਪੁਲਿਸ ਅਧਿਕਾਰੀਆਂ ਨੂੰ ਦੋਸ਼ੀ ਠਹਿਰਾ ਕੇ ਉਮਰ ਕੈਦ ਦੀਆਂ ਸਜ਼ਾਵਾਂ ਸੁਣਾਈਆਂ ਹਨ। ਇਹ ਇਤਿਹਾਸਿਕ ਸੰਦਰਭ ਸਾਨੂੰ ਦੱਸਦਾ ਹੈ ਕਿ ਉਸ ਦੌਰ ਵਿੱਚ ਹਰ ਪੁਲਿਸ ਮੁਕਾਬਲਾ ਅਸਲ ਵਿੱਚ ਇੱਕ ਸਵਾਲੀਆ ਨਿਸ਼ਾਨ ਸੀ। ਹਰਿਆਣੇ ਦੇ ਮੁਕਾਬਲੇ ਤੋਂ ਬਾਅਦ ਭਾਈ ਅਮਰੀਕ ਸਿੰਘ ਬੀਰੂ ਆਪਣੇ ਸਾਥੀਆਂ ਤੋਂ ਵਿਛੜ ਕੇ ਇਕੱਲੇ ਰਹਿ ਗਏ ਸਨ। ਉਹ ਵਾਪਸ ਪੰਜਾਬ ਆ ਗਏ। 13 ਅਪ੍ਰੈਲ 1993, ਵਿਸਾਖੀ ਦਾ ਪਵਿੱਤਰ ਦਿਹਾੜਾ। ਭਾਈ ਸਾਹਿਬ Mansa ਜ਼ਿਲ੍ਹੇ ਦੇ ਪਿੰਡ ਮਾਖਾ ਵਿੱਚ ਇੱਕ ਘਰ ਵਿੱਚ ਰੁਕੇ ਹੋਏ ਸਨ, ਪਰ ਇੱਕ ਵਾਰ ਫੇਰ ਇੱਕ ਮੁਖਬਰ ਨੇ ਪੁਲਿਸ ਨੂੰ ਉਹਨਾਂ ਦੀ ਸੂਹ ਦੇ ਦਿੱਤੀ। ਦੇਖਦੇ ਹੀ ਦੇਖਦੇ ਪੁਲਿਸ ਅਤੇ ਸੀਆਰਪੀਐਫ ਦੀਆਂ ਸੈਂਕੜੇ ਗੱਡੀਆਂ ਨੇ ਉਸ ਘਰ ਨੂੰ ਘੇਰ ਲਿਆ।
ਪੁਲਿਸ ਨੇ ਲਾਊਡ ਸਪੀਕਰ ਤੇ ਐਲਾਨ ਕੀਤਾ, "ਅਮਰੀਕ ਸਿੰਘ ਆਤਮ ਸਮਰਪਣ ਕਰ ਦੇ, ਨਹੀਂ ਤਾਂ ਮਾਰਿਆ ਜਾਵੇਂਗਾ।" ਅੰਦਰੋਂ ਇੱਕ ਸ਼ੇਰ ਦੀ ਗਰਜ ਵਰਗੀ ਆਵਾਜ਼ ਆਈ, ਜਿਸ ਨੇ ਪੂਰੇ ਮਾਹੌਲ ਨੂੰ ਚੀਰ ਦਿੱਤਾ। ਭਾਈ ਸਾਹਿਬ ਨੇ ਜਵਾਬ ਦਿੱਤਾ, "ਸਿੰਘ ਸਿਰਫ ਗੁਰੂ ਅੱਗੇ ਆਤਮ ਸਮਰਪਣ ਕਰਦੇ ਹਨ।" ਇਹ ਜਵਾਬ ਸੁਣਦੇ ਹੀ ਦੋਵਾਂ ਪਾਸਿਓਂ ਗੋਲੀਆਂ ਦਾ ਮੀਂਹ ਵਰਨ ਲੱਗਾ। ਇੱਕ ਪਾਸੇ ਸੈਂਕੜੇ ਸੁਰੱਖਿਆ ਬਲ ਅਤੇ ਦੂਜੇ ਪਾਸੇ ਗੁਰੂ ਦਾ ਇੱਕ ਇਕੱਲਾ ਸਿੰਘ। ਕਈ ਘੰਟੇ ਮੁਕਾਬਲਾ ਚੱਲਦਾ ਰਿਹਾ। ਜਦੋਂ ਪੁਲਿਸ ਅਤੇ ਕਮਾਂਡੋ ਘਰ ਦੇ ਅੰਦਰ ਦਾਖਲ ਹੋਣ ਦੀ ਕੋਸ਼ਿਸ਼ ਕਰਦੇ, ਤਾਂ ਭਾਈ ਸਾਹਿਬ ਦੀ ਗੋਲੀ ਉਹਨਾਂ ਨੂੰ ਪਿੱਛੇ ਹਟਣ ਲਈ ਮਜਬੂਰ ਕਰ ਦਿੰਦੀ। ਦੱਸਿਆ ਜਾਂਦਾ ਹੈ ਕਿ ਇਸ ਮੁਕਾਬਲੇ ਵਿੱਚ ਇੱਕ ਪੁਲਿਸ ਅਫਸਰ ਅਤੇ ਦੋ ਕਮਾਂਡੋ ਵੀ ਮਾਰੇ ਗਏ। ਜਦੋਂ ਸੁਰੱਖਿਆ ਬਲ ਇੱਕ ਇਕੱਲੇ ਯੋਧੇ ਨੂੰ ਕਾਬੂ ਨਾ ਕਰ ਸਕੇ, ਤਾਂ ਉਹਨਾਂ ਨੇ ਆਪਣੀ ਹਾਰ ਮੰਨਦਿਆਂ ਉਸ ਕਮਰੇ ਵਿੱਚ ਗ੍ਰੈਨੇਡ ਸੁੱਟੇ, ਜਿੱਥੇ ਭਾਈ ਸਾਹਿਬ ਮੋਰਚਾ ਲਾਈ ਬੈਠੇ ਸਨ। ਇੱਕ ਤੋਂ ਬਾਅਦ ਇੱਕ ਕਈ ਧਮਾਕੇ ਹੋਏ ਅਤੇ ਗੋਲੀਆਂ ਦੀ ਗੜਗੜਾਹਟ ਵਿੱਚ ਗੁਰੂ ਦਾ ਉਹ ਲਾਲ 17 ਸਾਲਾ ਭਾਈ ਅਮਰੀਕ ਸਿੰਘ ਬੀਰੂ ਵਿਸਾਖੀ ਵਾਲੇ ਦਿਨ ਸ਼ਹਾਦਤ ਦਾ ਜਾਮ ਪੀਤਾ। ਉਹਨਾਂ ਦੀ ਬਹਾਦਰੀ ਦਾ ਖੌਫ ਇੰਨਾ ਸੀ ਕਿ ਉਹਨਾਂ ਦੀ ਮੌਤ ਤੋਂ ਬਾਅਦ ਵੀ ਪੁਲਿਸ ਉਹਨਾਂ ਦੇ ਨੇੜੇ ਜਾਣ ਤੋਂ ਡਰਦੀ ਰਹੀ। ਉਹਨਾਂ ਨੇ ਘਰ ਦੇ ਮਾਲਕਾਂ ਨੂੰ ਅੰਦਰ ਭੇਜ ਕੇ ਪਹਿਲਾਂ ਇਹ ਯਕੀਨੀ ਕੀਤਾ ਕਿ ਯੋਧਾ ਸੱਚਮੁੱਚ ਸ਼ਹੀਦ ਹੋ ਗਿਆ ਹੈ। Bhai Amrik Singh Biru ਦਾ ਜੀਵਨ ਬੇਸ਼ੱਕ ਛੋਟਾ ਸੀ, ਪਰ ਉਹਨਾਂ ਦੀ ਕੁਰਬਾਨੀ ਬਹੁਤ ਵੱਡੀ ਸੀ। ਉਹ ਉਸ ਪੀੜ੍ਹੀ ਦੇ ਪ੍ਰਤੀਕ ਹਨ ਜਿਸ ਨੇ 1983 ਦੇ ਦੁਖਾਂਤ ਤੋਂ ਬਾਅਦ ਜਨਮ ਲਿਆ ਅਤੇ ਆਪਣੇ ਹੱਕਾਂ ਲਈ ਲੜਦਿਆਂ ਆਪਣੀ ਜਾਨ ਵਾਰ ਦਿੱਤੀ। ਸਿੱਖ ਸੰਸਥਾਵਾਂ ਵੱਲੋਂ ਉਹਨਾਂ ਨੂੰ ਸ਼ਹੀਦ ਦਾ ਦਰਜਾ ਦਿੱਤਾ ਗਿਆ ਹੈ ਅਤੇ ਹਰ ਸਾਲ 13 ਅਪ੍ਰੈਲ ਨੂੰ ਉਹਨਾਂ ਦੀ ਯਾਦ ਵਿੱਚ ਸ਼ਹੀਦੀ ਸਮਾਗਮ ਕਰਵਾਏ ਜਾਂਦੇ ਹਨ। ਉਹਨਾਂ ਦੀ ਕਹਾਣੀ ਸਾਨੂੰ ਯਾਦ ਦਿਵਾਉਂਦੀ ਹੈ ਕਿ ਇਤਿਹਾਸ ਦੇ ਸਭ ਤੋਂ ਔਖੇ ਸਮਿਆਂ ਵਿੱਚ ਵੀ ਕੁਝ ਰੂਹਾਂ ਅਜਿਹੀਆਂ ਹੁੰਦੀਆਂ ਹਨ ਜੋ ਜ਼ੁਲਮ ਅੱਗੇ ਝੁਕਣ ਦੀ ਬਜਾਏ ਸਿਰ ਦੇ ਕੇ ਸੌਦਾ ਕਰਨਾ ਪਸੰਦ ਕਰਦੀਆਂ ਹਨ। ਜਿਵੇਂ ਗੁਰੂ ਨਾਨਕ ਦੇਵ ਜੀ ਨੇ ਫਰਮਾਇਆ ਹੈ, "ਜਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ।" ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ, ਤਾਂ ਤੁਸੀਂ ਆਪਣੇ ਚੈਨਲ Punjabi Time ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਆਪਣੇ ਦੋਸਤਾਂ ਨਾਲ ਵੀ ਸ਼ੇਅਰ ਕਰੋ, ਜਿਸ ਤੇ ਸਾਡਾ ਇਤਿਹਾਸ ਹਮੇਸ਼ਾ ਜਿੰਦਾ ਰਹੇ। ਤੁਹਾਡਾ ਬਹੁਤ ਬਹੁਤ ਧੰਨਵਾਦ।